ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਸੋ ਬਲੌਗ ਲੈ ਕੇ ਆਪਾਂ ਹਾਜ਼ਰ ਹੋ ਚੁੱਕੇ ਹਾਂ ਜੀ। ਠੀਕ ਹੈ ਜੀ, ਦਿਨ ਹੈਗਾ ਜੀ ਅੱਜ, ਹਾਂ ਦਿਨ ਅੱਜ ਕੀ ਆ, ਮਾਈਂਡ 'ਚੋਂ ਨਿਕਲ ਜਾਣਾ, ਸ਼ਨੀਵਾਰ ਅੱਜ। ਠੀਕ ਹੈ ਜੀ, ਸ਼ਨੀਵਾਰ ਦਾ ਦਿਨ ਆ। ਟਾਈਮ ਜਿਹੜਾ ਹੈਗਾ ਸਹੀ 12 ਵੱਜ ਚੁੱਕੇ ਨੇ ਤੇ ਕੰਮ ਆਪਾਂ ਕੰਪਲੀਟ ਕਰ ਲਏ, ਕਾਫੀ ਟਾਈਮ ਦੇ ਕੰਮ ਖਤਮ ਕਰੇ ਹੋਏ ਨੇ। ਤੇ ਮੈਂ ਵਾਲ ਵੀ ਧੋਤੇ ਆ ਤੇ ਮੈਂ ਕਲਰ ਵੀ ਲਗਾਇਆ। ਕਲਰ ਅੱਜ ਮੈਂ ਬਲੈਕ ਕਲਰ ਲਾਇਆ ਵਾ। ਠੀਕ ਹੈ ਜੀ, ਬਲੈਕ ਕਲਰ ਲਾ ਕੇ ਵਾਲ ਵਗੈਰਾ ਧੋ ਲਏ ਨੇ। ਤੇ ਹੈ ਨਾ ਇੱਧਰ ਇੱਕ ਮਿੰਟ, ਤੇ ਮਤਲਬ ਨੂਰ ਗਈ ਹੋਈ ਹੈ ਜੀ। ਕੱਲ੍ਹ ਵੀ ਨੂਰ ਦਾ ਮੈਚ ਸੀਗਾ ਤੇ ਅੱਜ ਵੀ ਨੂਰ ਦਾ ਮੈਚ ਆ। ਨੂਰ ਮੈਚ ਗਈ ਹੋਈ ਆ। ਸਰਦਾਰ ਜੀ ਗਏ ਨੇ ਮਾਰਕੀਟ ਮੇਰਾ ਦੁਪੱਟਾ ਲੈਣ ਵਾਸਤੇ, ਕਿਉਂਕਿ ਆਪਾਂ ਬਲੈਕ ਕਲਰ ਦਾ ਦੁਪੱਟਾ ਜਿਹੜਾ ਸੀਗਾ ਮਤਲਬ ਮੈਂ ਮੰਗਵਾਉਣਾ ਦਿੱਤਾ ਹੋਇਆ ਸੀ ਚਨੂਨ ਦਾ ਦੁਪੱਟਾ।
Even during heavy All new Windsor
ਠੀਕ ਹੈ ਜੀ, ਕਿਉਂਕਿ ਆਪਾਂ ਜਾਣਾ ਜੀ ਵਿਆਹ, ਤੇ ਵਿਆਹ ਦੀ ਤਿਆਰੀਆਂ ਕਰ ਰਹੇ ਹਾਂ।
यहाँ पीछे भी गोली लगी हुई है।
ਨੂਰ, ਤਰਨਵੀਰ, ਇੱਕ ਮਿੰਟ ਆਵਾਜ਼ ਤਾਂ ਬੰਦ ਕਰ ਲਾ,
एक बार ना बोनट खोल के देखते हैं अंदर का क्या हाल है।
ਆਵਾਜ਼ ਬੰਦ ਕਰ।
बोनट में लगे हुए हैं फायर सोने के लिए। हेलो एवरीवन, कैसे हो आप लोग?
ਤਰਨ ਟੀਵੀ ਦੇਖ ਰਿਹਾ,
भाई आज हमारे साथ में है लेजेंड सिद्धू मूसेवाले दी खास भाई ये।
ਆਵਾਜ਼ ਘੱਟ ਕਰ ਲਾ। ਤੇ ਮਤਲਬ ਕਿ ਤਿਆਰੀਆਂ ਕਰ ਰਹੇ ਹਾਂ, ਹਨਾ। ਮੈਂ ਨਾ ਆਪਣਾ ਸੂਟ ਰੈਡੀ ਕਰ ਲਿਆ ਸੀਗਾ ਤੇ ਬਲੈਕ ਕਲਰ ਦਾ ਸੂਟ ਆ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਅਸੀਂ ਪਹਿਲਾਂ ਵੀ ਕਾਫੀ ਟਾਈਮ ਪਹਿਲਾਂ ਤੁਹਾਨੂੰ ਬਲੌਗ 'ਚ ਦਿਖਾਇਆ ਸੀ ਸੂਟ। ਤੇ ਠੀਕ ਹੈ ਜੀ, ਇੱਧਰ ਦੇਖੋ, ਤਰਨ ਆਪਣੀ ਮਸਤੀ ਕਰ ਰਿਹਾ। ਤੇ ਮੈਂ ਨਾ ਲੈਸ ਲੈ ਕੇ ਆਂਦੀ ਸੀ ਇਹ ਵਾਲੀ, ਠੀਕ ਹੈ, ਸਿਲਵਰ ਕਲਰ ਦੀ। ਇਹ ਲੈਸ ਮੈਂ ਲਾ ਰਹੀ ਹਾਂ ਫੈਬਰਿਕ ਗਲੂ ਦੇ ਨਾਲ। ਠੀਕ ਹੈ ਜੀ, ਤੇ ਤੁਸੀਂ ਇਹਨੂੰ ਮਤਲਬ ਮਸ਼ੀਨ 'ਤੇ ਵੀ ਲਾ ਸਕਦੇ ਹੋ ਤੇ ਜਿਹੜੀ ਇਹ ਵਾਲੀ ਫੈਬਰਿਕ ਗਲੂ ਹੁੰਦੀ ਆ ਨਾ, ਠੀਕ ਹੈ, ਇਹਦੇ ਨਾਲ ਤੁਸੀਂ ਇਹਨੂੰ ਅਟੈਚ ਕਰ ਸਕਦੇ ਹੋ। ਮੈਂ ਇਹਦੇ ਨਾਲ ਅਟੈਚ ਕਰ ਰਹੀ ਹਾਂ, ਲਹਿੰਦੀ ਨਹੀਂ ਹੈਗੀ ਇਹ, ਕਿਉਂਕਿ ਮੈਂ ਪਹਿਲਾਂ ਵੀ ਕਾਫੀ ਵਾਰ ਯੂਜ਼ ਕੀਤੀ ਆ। ਤੇ ਮੈਂ ਤੁਹਾਨੂੰ ਦਿਖਾਉਣੀ ਆ ਬੈਕ ਕੈਮਰੇ ਦੇ ਨਾਲ, ਠੀਕ ਆ ਜੀ, ਕਿਹੜਾ ਸੂਟ ਮੈਂ ਵੇਅਰ ਕਰਨਾ ਗਾ ਤੇ ਕਿਹੜੇ ਸੂਟ 'ਤੇ ਹੁਣ ਮੈਂ ਲੈਸ ਲਗਾ ਰਹੀ ਹਾਂ। ਲਓ ਜੀ, ਇਹ ਵਾਲਾ ਹੈਗਾ ਸੂਟ ਤੇ ਇਹਦੇ ਉੱਤੇ ਹੁਣੇ ਹੁਣੇ ਮੈਂ ਨਾ ਇਹ ਮਤਲਬ ਕਿ ਜਿਹੜੀ ਲੈਸ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਲਾਈ ਆ, ਫੈਬਰਿਕ ਗਲੂ ਦੇ ਨਾਲ ਇਹ ਲਾਈ ਹੈ। ਤੁਸੀਂ ਵੀ ਇਸ ਤਰ੍ਹਾਂ ਅਟੈਚ ਕਰ ਸਕਦੇ ਹੋ। ਮੈਨੂੰ ਇਹ ਸੀਗਾ ਚਲੋ ਮੈਂ ਕਿਹਾ ਨਾਲੇ ਤਾਂ ਮੈਂ ਮਤਲਬ ਮੇਰਾ ਸੂਟ ਜਿਹੜਾ ਮੈਂ ਰੈਡੀ ਕਰ ਰਹੀ ਹਾਂ ਤੁਹਾਨੂੰ ਦਿਖਾ ਦਾਂ, ਨਾਲੇ ਤੁਹਾਨੂੰ ਆਈਡੀਆ ਮਿਲ ਜਾਊਗਾ। ਤੁਸੀਂ ਵੀ ਇਸ ਤਰ੍ਹਾਂ ਜਿਹੜੀ ਫੈਬਰਿਕ ਗਲੂ ਆ ਇਹ 20 ਤੋਂ 25, ਮੈਨੂੰ ਲੱਗਦਾ, ਮੈਨੂੰ ਹੁਣ ਯਾਦ ਨਹੀਂ ਵੀ 20 ਰੁਪਏ ਦੀ ਆਈ ਹੈ ਜਾਂ 25 ਰੁਪਏ ਦੀ ਆਈ ਆ, ਤੇ ਬਸ ਇੰਨੇ ਕੁ ਰੇਂਜ ਤੱਕ ਤੁਹਾਨੂੰ ਮਿਲ ਜੂਗੀ। ਤੁਸੀਂ ਇਹਨੂੰ ਆਰਾਮ ਨਾਲ ਅਟੈਚ ਕਰ ਸਕਦੇ ਹੋ, ਲਹਿੰਦੀ ਨਹੀਂ ਹੈਗੀ ਫਰੈਂਡਸ। ਵਾਸ਼ ਕਰਨ ਨਾਲ ਸੂਟ ਜਦੋਂ ਵਾਸ਼ ਕਰਦੇ ਨਾ, ਲਹਿੰਦੀ ਨਹੀਂ ਹੈਗੀ। ਆਹ ਦੇਖੋ, ਮੈਂ ਅਟੈਚ ਕਰ ਦਿੱਤੀ ਆ। ਤੇ ਜਿਹੜੀ ਤੁਸੀਂ ਮਤਲਬ ਗੋਟਾ ਪੱਤੀ ਦੇਖ ਰਹੇ ਹੋ ਨਾ, ਇਹ ਸਿਲਾਈ ਕਰਕੇ ਲਾਈ ਹੋਈ ਆ। ਤੇ ਇਹ ਜੋਰਜੱਟ ਦਾ ਸੂਟ ਆ ਫਰੈਂਡਸ, ਇਹਦੇ ਨੀਚੇ ਲਾਈਨਿੰਗ ਲੱਗੀ ਹੋਈ ਆ। ਤੇ ਬਸ ਹੁਣ ਮੈਂ ਇਹਨੂੰ ਨਾ ਮਤਲਬ ਸਾਰੇ ਨੂੰ ਰੈਡੀ ਕਰਕੇ ਤੇ ਇਹਨੂੰ ਧੁੱਪੇ ਰੱਖ ਕੇ ਆਉਂਗੀ। ਇੱਧਰ ਗਲੇ 'ਤੇ ਵੀ ਲਗਾਉਂਗੀ ਮੈਂ, ਗਲੇ 'ਤੇ ਵੀ ਇਸ ਤਰ੍ਹਾਂ ਮਤਲਬ ਦੇਖੋ ਤੁਹਾਨੂੰ ਦਿਖਾ ਰਹੀ ਹਾਂ।
ਅਤੇ ਗਲੇ ਦੇ ਉੱਤੇ ਵੀ ਮਤਲਬ ਨਾ ਗੋਟਾ ਪੱਤੀ ਦਾ ਹੀ ਵਰਕ ਕੀਤਾ ਹੋਇਆ। ਅਤੇ ਬਸ ਮੈਨੂੰ ਸੀਗਾ ਵੀ ਥੋੜ੍ਹਾ ਜਿਹਾ ਹੋਰ ਇਹਨੂੰ ਹਾਈਲਾਈਟ ਕਰਦਾ ਲੈਸ ਲਾ ਕੇ, ਅਤੇ ਥੋੜ੍ਹਾ ਜਿਹਾ ਮਤਲਬ ਸੂਟ ਜਿਹੜਾ ਹੈਗਾ ਹੈਵੀ ਹੋ ਜਾਊਗਾ। ਅਤੇ ਆਹ ਦੇਖੋ, ਮੈਂ ਲੈਸ ਪੂਰੀ ਪ੍ਰੋਪਰ ਮਤਲਬ ਨਾ ਪੂਰੀ ਮਿਣ ਕੇ ਲੈ ਕੇ ਆਈ ਸੀ, ਕਿਉਂਕਿ ਪੂਰਾ ਕਮੀਜ਼ ਮੈਂ ਨਾਲ ਲੈ ਗਈ ਸੀਗੀ ਅਤੇ ਜਿੰਨੀ ਕੁ ਮੈਨੂੰ ਲੈਸ ਚਾਹੀਦੀ ਸੀ। ਬਾਕੀ ਮੈਂ ਦੇਖ ਰਹੀ ਸੀ ਵੀ ਕਿੱਥੇ ਕਿੱਥੇ ਲਾਵਾਂ। ਫਿਰ ਮੈਂ ਦਿਮਾਗ ਫਿਰ ਪਹਿਲਾਂ ਪਹਿਲਾਂ ਮੈਂ ਸੋਚ ਰਹੀ ਸੀ ਵੀ ਮੈਂ ਇੱਥੇ ਲਾ ਦਾਂ, ਫਿਰ ਬਾਅਦ ਵਿੱਚ ਆਇਆ, ਮੈਂ ਕਿਹਾ ਜੇ ਮੈਂ ਇੱਥੇ ਲਾਤੀ ਤਾਂ ਸਾਈਡਾਂ 'ਤੇ ਹਜੇ ਪੂਰਾ ਰਾਊਂਡ ਘੁਮਾਉਣਾ ਗਾ, ਜੇ ਘੱਟ ਗਈ ਫਿਰ ਪੰਗਾ ਪਊਗਾ। ਇਸ ਲਈ ਫਿਰ ਮੈਂ ਨਾ ਮਤਲਬ ਕਿ ਪਹਿਲਾਂ ਇੱਧਰ ਸਾਈਡਾਂ 'ਤੇ ਮੈਂ ਲਗਾ ਕੇ ਫਿਰ ਤੁਹਾਨੂੰ ਮਿਲਦੇ ਹਾਂ ਆਪਾਂ, ਠੀਕ ਆ। ਲਗਾ ਕੇ ਨਾ ਫਿਰ ਮੈਂ ਤੁਹਾਨੂੰ ਦਿਖਾਉਣੀ ਆ ਫਰੈਂਡਸ, ਅਤੇ ਫਿਰ ਆਪਾਂ ਦੇਖਦੇ ਹਾਂ ਵਿਚਾਲੇ ਜੇ ਬਚ ਗਈ ਤਾਂ ਲਾ ਦਾਂਗੇ। ਲਓ ਜੀ, ਲਓ ਜੀ, ਮੈਂ ਸਾਰੇ ਲਾ ਦਿੱਤੀ ਹੈ, ਦੇਖੋ ਤੁਸੀਂ। ਬਾਕੀ ਤੁਸੀਂ ਦੱਸਿਓ ਨਾ ਸੂਟ ਕਿਸ ਤਰ੍ਹਾਂ ਦਾ ਲੱਗਿਆ। ਬਾਕੀ ਫਾਈਨਲ ਲੁੱਕ ਤੁਹਾਨੂੰ ਸਾਰਾ ਮੈਂ ਦਿਖਾਉਂਗੀ ਜਦੋਂ ਵੀ ਸੂਟ ਰੈਡੀ ਹੋਇਆ। ਅਤੇ ਕਿਉਂਕਿ ਅੱਜ ਦੇ ਬਲੌਗ ਦੇ ਵਿੱਚ ਜਦੋਂ ਮੈਂ ਐਡੀਟਿੰਗ ਕਰ ਰਹੀ ਹਾਂ, ਕਿਉਂਕਿ ਪੂਰਾ ਸੂਟ ਰੈਡੀ ਨਹੀਂ, ਮਤਲਬ ਕਮੀਜ਼ ਰੈਡੀ ਹੋ ਗਿਆ ਪੂਰਾ, ਅਤੇ ਮਤਲਬ ਲੈਸ ਜਿਹੜੀ ਹੈਗੀ ਆ ਮੈਂ ਲਾ ਦਿੱਤੀ ਆ। ਅਤੇ ਜਿਹੜਾ ਇਹਦੇ ਨਾਲ ਦੁਪੱਟਾ ਕੈਰੀ ਕਰਨਾ ਹੈ ਨਾ, ਉਹ ਮੈਂ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਦਿਖਾਉਂਗੀ, ਠੀਕ ਆ। ਫਿਰ ਆਪਾਂ ਪੂਰਾ ਸੂਟ ਤੁਹਾਨੂੰ ਦਿਖਾਵਾਂਗੇ। ਅਤੇ ਬਸ ਬਾਕੀ ਘਰ ਦੇ ਕੰਮ ਕਾਰ ਸਾਰੇ ਖਤਮ ਕਰ ਲਏ ਨੇ ਜੀ। ਅਤੇ ਬਸ ਦੁਪਹਿਰ ਵੇਲੇ ਸਰਦਾਰ ਜੀ ਕਹਿੰਦੇ ਰੋਟੀ ਨਾ ਬਣਾਇਓ। ਮੈਂ ਸਵੇਰੇ ਨਾ ਰੋਟੀ ਬਣਾਈ ਨਹੀਂ, ਵੈਸੇ ਮੈਂ ਸਵੇਰੇ ਬਣਾ ਕੇ ਰੱਖ ਦਿੰਦੀ ਹੁੰਦੀ ਹਾਂ। ਅਤੇ ਫਿਰ ਸਰਦਾਰ ਜੀ ਕਹਿੰਦੇ ਨਾ ਬਣਾਇਓ, ਅਤੇ ਆਪਾਂ ਦੇਖਦੇ ਹਾਂ ਕੁਛ ਹੋਰ ਬਣਾ ਲਾਂਗੇ।
मिले समझ रहे हो? तो यहाँ से
ਚਲੋ ਜੀ, ਲੈ ਕੇ ਚੱਲਦੇ ਹਾਂ ਇਹਨੂੰ ਆਪਾਂ ਬਾਹਰ
भाई अभी 1260 का पेट्रोल फुल हो गया। चलो आ जाओ, पहुंचो किलो के दूर।
ਸੁੱਕਣ ਵਾਸਤੇ।
चलो बता रहा हूँ, चलो 1250 मीटर की होगी है फुल अपनी। अभी चलते हैं। पेट्रोल 90 चार्ज हो गए दिल्ली से। ज्यादा कुछ फर्क नहीं है, ये अपनी जाएगी, ये जाएगी, कोई टेंशन नहीं है।
ਮੇਰੇ ਪਾਪਾ ਜੀ ਨੇ ਅਤੇ ਮੇਰਾ ਸਿਰ ਨੰਗਾ, ਇਸ ਲਈ ਮੈਂ ਜਾ ਰਹੀ ਹਾਂ ਉੱਪਰ।
मतलब कि ये सब कुछ यहाँ तो भाई धूप भी
ਬੱਦਲ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਆ ਜੇ, ਹੁਣ ਫਿਰ ਬੱਦਲ ਹੋਏ ਪਏ ਨੇ। ਲਓ ਜੀ, ਧੁੱਪੇ ਪਾਤੀ ਆਪਾਂ, ਇਹ ਹੁਣ ਸੁੱਕ ਜੂਗੀ, ਫਿਰ ਆਪਾਂ ਨੂੰ ਚੱਕਦੇ ਹਾਂ, ਠੀਕ ਆ ਜੀ। ਅਤੇ ਬਾਹਾਂ 'ਤੇ ਰਹਿ ਗਈ ਲਾਉਣ ਵਾਲੀ, ਬਾਹਾਂ 'ਤੇ ਬਾਅਦ 'ਚ ਲਾ ਕੇ ਨਾ ਬਾਅਦ 'ਚ ਥੱਲੇ ਰੱਖ ਦਾਂਗੇ ਧੁੱਪੇ। ਓਨਾ ਚਿਰ ਆਪਾਂ ਸੁਕਾਉਣੇ ਆ, ਸੁੱਕ ਜਾਣ ਦਿਓ ਉਹਨੂੰ ਚੰਗੀ ਤਰ੍ਹਾਂ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਦੀ, ਠੀਕ ਆ। ਤੁਸੀਂ ਇਸ ਤਰ੍ਹਾਂ ਲਾ ਸਕਦੇ ਹੋ। ਅਤੇ ਬਾਕੀ ਜੇ ਮੈਨੂੰ ਪਹਿਲਾਂ ਐਵੇਂ ਸੀਗਾ ਵੀ ਮੈਨੂੰ ਕੋਈ ਸ਼ੀਸ਼ੇ ਵਾਲੀ ਲੈਸ ਮਿਲ ਜਾਂਦੀ ਤਾਂ ਸ਼ੀਸ਼ਾ ਅਟੈਚ ਕਰ ਦਿੰਦੇ ਆਪਾਂ ਇੱਥੇ ਆਹ ਚੀਜ਼ 'ਤੇ, ਬਟ ਸ਼ੀਸ਼ੇ ਵਾਲੀ ਮਤਲਬ ਗੋਲਡਨ ਦੇ ਵਿੱਚ ਮਿਲ ਰਹੀ ਸੀ, ਮਤਲਬ ਸਿਲਵਰ 'ਚ ਨਹੀਂ ਮਿਲੀ। ਫਿਰ ਮੈਨੂੰ ਆਹ ਲੈਸ ਮਿਲ ਗਈ, ਫਿਰ ਆਪਾਂ ਲਾ ਦਿੱਤੀ ਹੈ। ਚਲੋ ਜੀ, ਚੱਲਦੇ ਹਾਂ ਨੀਚੇ। ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਹੈ।
भाई ये मूर्ति रखी हुई है, दिखाता हूँ पहले ना ये मूर्ति कहाँ से लगी, अभी इन्होंने ओपन कर दिया और थोड़ा ऊपर कर दिया लिफ्ट, क्योंकि पानी में ना पानी भरता था।
ਅਤੇ ਹੁਣ ਮੈਂ ਸਲਵਾਰ ਕਟਿੰਗ ਕਰੂੰਗੀ ਆਪਣੀ।
भाई अभी कर दिया ओपन है और एक चीज देखो भाई, साथ में आती हुई और सारी रात के आती
ਮੈਂ ਬਾਹਰ ਕਟਿੰਗ ਕਰਦੀ ਮੈਂ ਆਲੂ ਉਬਾਲ ਕੇ ਰੱਖ ਦਿੱਤੇ ਆ। ਆਲੂ ਉਬਾਲ ਕੇ ਰੱਖ ਕੇ ਦੇਖਦੇ ਹਾਂ ਕੀ ਕਰਦੇ ਆ।
उनके साथ अपन चलेंगे आरटीओ जाके
ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ।
यहाँ पे देखो भाई कितनी आबादी।
ਹਾਂਜੀ, ਮੈਂ ਆ ਗਈ ਕਿਚਨ 'ਚ। ਟਾਈਮ ਜਿਹੜਾ ਹੈਗਾ 2 ਵੱਜ ਗਏ। ਆਲੂ ਬੋਇਲ ਕੀਤੇ ਸੀਗੇ, ਆਲੂ ਦਾ ਮਸਾਲਾ ਰੈਡੀ ਹੋ ਗਿਆ। ਤੇ ਸਰਦਾਰ ਜੀ ਨੂੰ ਤੁਹਾਨੂੰ ਪਤਾ ਹੀ ਆ, ਕੁਲਚਿਆਂ ਦਾ ਜ਼ਿਆਦਾ ਰਹਿੰਦਾ, ਤੇ ਆਪਾਂ ਬਣਾ ਰਹੇ ਹਾਂ ਕੁਲਚੇ। ਤੇ ਬਸ ਮੈਂ ਨਾ ਡਬਲ ਰੋਟੀਆਂ, ਮਤਲਬ ਜਿਹੜੇ ਆ ਕੁਲਚੇ ਆ, ਠੀਕ ਆ, ਇਸ ਤਰ੍ਹਾਂ ਇਹਨਾਂ ਦੇ ਕੱਟ ਲਾ ਲਏ ਨੇ। ਇਹਨਾਂ ਨੂੰ ਗਰਮ ਕਰੂੰਗੀ ਮੈਂ। ਕਾਫੀ ਵਾਰ ਮੈਂ ਤੁਹਾਨੂੰ ਰੈਸਪੀ ਵੀ ਦਿੱਤੀ ਆ, ਠੀਕ ਆ। ਆਹ ਦੇਖੋ, ਕੁਲਚੇ ਰੈਡੀ ਕਰਦੇ ਹਾਂ ਆਪਾਂ। ਇੱਧਰ ਮੈंने ਤਵਾ ਰੱਖ ਦਿੱਤਾ, ਤਵਾ ਗਰਮ ਹੋਊਗਾ, ਫਿਰ ਮੈਂ ਸਾਰੇ ਰੈਡੀ ਕਰਦੀ ਹਾਂ। ਤੇ ਮਤਲਬ ਇਹਨਾਂ ਨੂੰ ਨਾ ਗਰਮ ਕਰਕੇ ਲੈ ਕੇ ਜਾਊਂਗੀ। ਅੰਦਰ ਸਟਫਿੰਗ ਆ ਜਿਹੜੀ ਅੱਜ ਬੋਇਲ ਨਹੀਂ ਕੀਤੀ, ਬਸ ਇੱਦਾਂ ਹੀ ਬਣਾਵਾਂਗੇ ਸਿੰਪਲ ਜੀ ਬਸ। ਤੇ ਘਿਓ ਨਾ ਮੰਮੀ ਨੇ ਫਰਿੱਜ 'ਚ ਰੱਖਤਾ ਸੀ ਤੇ ਜੰਮ ਗਿਆ। ਹੁਣ ਠੀਕ ਆ, ਤੇ ਜੰਮ ਗਿਆ ਸੀ। ਮੈਂ ਸੁਬਾਹ ਅੱਜ ਇਹਨੂੰ ਰੱਖਤਾ ਬਾਹਰ, ਮੈਂ ਕਿਹਾ ਚਲੋ ਇਹਨੂੰ ਥੋੜ੍ਹਾ ਜਿਹਾ ਮੈਲਟ ਹੋ ਜਾਊਗਾ, ਤੇ ਫਿਰ ਜਿਹੜਾ ਹੈਗਾ ਆਪਾਂ ਇਹ 'ਚ ਪਾ ਲੈਂਦੇ ਹਾਂ ਡੱਬੇ 'ਚ। ਸਾਰਾ ਘਿਓ ਕੱਢ ਲੂੰਗੀ ਮੈਂ ਹੁਣ।
ਤੇ ਕਮੀਜ਼ ਮੇਰਾ ਰੈਡੀ ਹੋ ਗਿਆ, ਸਲਵਾਰ ਕਟਿੰਗ ਕਰ ਦਿੱਤੀ ਆ ਤੇ ਉਸ ਤੋਂ ਬਾਅਦ ਮੈਂ ਸਲਵਾਰ ਸਟਿਚ ਕਰੂੰਗੀ, ਫਿਰ ਚੁੰਨੀ ਤੇ ਗੋਟਾ ਲਾਉਂਗੀ ਜੀ। ਸਾਰਾ ਸੂਟ ਰੈਡੀ ਕਰਕੇ ਤੁਹਾਨੂੰ ਦਿਖਾਉਂਗੀ ਫਿਰ ਮੈਂ। ਉੱਪਰ ਪਹਿਲਾਂ ਮੈਂ ਤੁਹਾਨੂੰ ਵਿਦਆਊਟ ਮਤਲਬ ਤਿਆਰ ਕੀਤੇ ਹੋਏ ਦੁਪੱਟਾ ਜਿਹੜਾ ਹੈਗਾ ਉਹ ਦਿਖਾਉਂਗੀ, ਠੀਕ ਆ। ਫਿਰ ਉਸ ਤੋਂ ਬਾਅਦ ਜਦੋਂ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਉਂਗੀ। ਲੈਸ ਜਿਹੜੀ ਕਿਹੜੀ ਲੈ ਕੇ ਆਈ ਉਹ ਤੁਹਾਨੂੰ ਦਿਖਾਉਣੀ ਹੈ ਮੈਂ। ਕਮੀਜ਼ ਤੁਸੀਂ ਦੇਖ ਹੀ ਲਿਆ। ਹੁਣ ਪੈਕਟ ਵਾਲਾ ਨਾ ਆਪਾਂ ਸਿੱਧਾ ਸਾਰਾ ਤਵੇ 'ਤੇ ਕੱਢ ਦਿੰਦੇ ਹਾਂ। ਅੱਜ ਸਰਦਾਰ ਜੀ ਮੱਖਣ ਵੀ ਨਹੀਂ ਲੈ ਕੇ ਆਏ ਹੈਗੇ, ਮੱਖਣ ਭੁੱਲ ਆਏ। ਚਾਰ ਚਾਰ ਤਿੰਨ ਤਿੰਨ ਕਰਕੇ ਨਾ ਆਪਾਂ ਗਰਮ ਕਰ ਲਾਂਗੇ। ਨੀਚੇ ਘਿਓ ਲਾ ਤਾ, ਫਿਰ ਉੱਪਰ ਵੀ ਲਾਵਾਂਗੇ ਥੋੜ੍ਹਾ ਥੋੜ੍ਹਾ। ਟਰਾਈਪੋਡ ਮੈਂ ਚੱਕੇ ਨਹੀਂ, ਅੰਦਰ ਹੀ ਪਿਆ ਵਾ। ਆਹ ਦੇਖੋ ਜੀ, ਲਓ ਜੀ, ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰੇ ਗਰਮ ਕਰ ਲੈਂਦੇ ਹਾਂ।
ਗੈਸ ਕਰ ਦਿੰਦੇ ਹਾਂ ਬੰਦ।
ਆਪਣਾ ਕੋਲੀ ਦਾ ਕੰਮ ਕਰੋ।
ਕੀ ਕਰਨਾ?
ਕੋਲੀ ਦਾ ਕੰਮ ਕਰੋ, ਮੈਂ ਸਭ ਖਾਣਾ।
ਉਹ ਵੀ ਲਾਲ ਕੌਲੀ ਲੈ ਲਾ। ਹੋ ਗਈ ਗਰਮ।
ਦੇ ਦੋ, ਚੱਕ ਦੇ ਦੋ।
ਲਓ ਜੀ, ਗਰਮ ਹੋ ਗਈ। ਆਪਾਂ ਲੈ ਕੇ ਚੱਲਦੇ, ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੇ ਥਾਲ ਲਵਾਉਣੇ ਆ ਸਭ ਤੋਂ ਪਹਿਲਾਂ, ਫਿਰ ਖਾਵਾਂਗੇ ਜੀ ਕੁਲਚੇ। ਬਰਤਨ ਵਗੈਰਾ ਹੋ ਗਏ ਨੇ, ਬਾਅਦ ਚ ਕਰਦੇ ਹਾਂ ਸਾਰੇ ਬਰਤਨ ਸਾਫ਼। ਪਹਿਲਾਂ ਖਾ ਲਈਏ, ਪੇਟ ਪੂਜਾ ਕਰ ਲਈਏ, ਭੁੱਖ ਲੱਗੀ ਪਈ ਹੈ। ਚਲੋ ਜੀ, ਅੰਦਰ ਚੱਲਦੇ ਹਾਂ ਕੁਲਚੇ ਲੈ ਕੇ।
ਹੈਪੀ ਬਰਥਡੇ ਯਾਰ ਓਏ,
ड्रोन से दिखाना था।
ਤੈਨੂੰ ਜੰਗ ਵਿੱਚ ਤੇ
ये है गाइस ड्रोन से अपना
ਚੱਕ।
ਚੱਕੋ ਹੁਣ ਪਰਾਂ,
का घर।
ਇੱਕ ਮੁੰਡਲ ਚਮਚਾ ਵਾ।
ਭਰ ਕੇ ਦੋ ਦੋ ਮੈਨੂੰ, ਇਹ 'ਚ ਰੱਖ ਦੋ।
कितनी सारी लाइट्स, ये तो सारी लाइट पहले ही हमारे कॉन्ट्रैक्टर ने लगा रखी है भाई, अच्छी खासी लाइट्स लगी है।
ਚਮਚਾ ਦਾ ਔਰ ਚੌਥੇ ਖਾਂ।
ਖਾ ਲਓ ਕੁਲਚੇ।
खूब सारी लाइटें लगा दी, एकदम मिनिमलिस्टिक बढ़िया आता है। इसके अलावा अगर फ्रंट देखा जाए तो ये अपना फ्रंट
ਅੱਜ ਨਾ ਆਪਾਂ ਮਤਲਬ ਸਬਜ਼ੀ ਨੂੰ ਫਰਾਈ ਨਹੀਂ ਕੀਤਾ, ਬਸ ਐਵੇਂ ਮਸਾਲਾ ਰੈਡੀ ਕਰ ਲਿਆ।
पूरे घर में ये
ਮਤਲਬ ਪਿਆਜ਼, ਹਰੀ ਮਿਰਚ ਪਾਈ ਹੈ ਤੁਸੀਂ? ਨਮਕ, ਮਿਰਚ, ਕਾਲਾ ਲੂਣ, ਕਾਲੀ ਮਿਰਚ।
ये जो मैंने लाइट्स लगाई थी, ये तो खैर दिख नहीं रही है, लेकिन अच्छी लगती है।
ਦੋ ਹੋ ਗਏ,
ਹਾਂ, ਭਰਦਾ।
ਭਰ ਲਓ, ਭਰ ਲਓ ਤੁਸੀਂ। ਬਸ ਮੈਂ ਦੋ ਥਾਲ ਲਵਾ ਕੇ ਆਉਣੀ ਆ।
वो पिंक वाली लाइट्स कितनी।
ਲਓ ਜੀ, ਬਾਬਾ ਜੀ ਨੂੰ ਥਾਲ ਲਵਾਈਏ, ਫਿਰ ਤੁਹਾਨੂੰ ਮਿਲਦੇ ਹਾਂ, ਠੀਕ ਆ ਜੀ। ਅੰਦਰ ਜਾ ਕੇ ਮਿਲਦੇ ਹਾਂ।
मजे में चल रही है भाई इनकी जिंदगी। बताओ यार, हमारा कोई सीक्रेट बेस नहीं है तगड़ा सा, और इनके पास गाड़ी रख सके ऐसा सीक्रेट बेस है।
ਖਾ ਲਓ ਜੀ ਤੁਸੀਂ ਵੀ, ਤੇ ਪਾਪਾ ਜੀ ਨੂੰ ਲੈ ਕੇ ਚੱਲਦੀ ਹਾਂ ਮੈਂ ਹੁਣ।
आगे पानी लगाएंगे
ਲਓ ਜੀ,
ਪ੍ਰਸ਼ਾਦਾ ਵਾ।
ਕੁਲਚੇ ਨੇ ਜੀ,
ਇੱਕ ਦੇ ਦੋ।
ਇੱਕੋ ਹੀ ਖਾਣਾ ਜੀ।
ਹਾਂ, ਇੱਕ।
डायमंड के शोरूम चलते हैं और उससे फाइनल कर लेते हैं।
ਇੱਧਰ ਮੂੰਹ ਕਰੀ, ਕੈਸਾ ਲੱਗਾ?
भाई पेमेंट कर लेते हैं उसकी।
ਵਧੀਆ ਬਣਿਆ?
ओके ओके ओके, अरे अरे रुक जा रुक जा रुक जा रुक जा। वो एकदम अलग ही होता है। जैसे कि मेजमैन बिल्डिंग के बगल में हम लोग एक बड़ी सी बिल्डिंग लगाते और उसको मैं नाम रखता फ्रैंकलिन the president.
ਆਪਾਂ ਵੀ ਖਾਂਦੇ ਹਾਂ ਹੁਣ, ਲੈ ਪੁੱਛਣ ਲੱਗ ਗਏ।
क्या यह चीज है भाई, मजा ही आ जाता।
ਖਾ ਕੇ ਦੱਸਦੇ ਹਾਂ ਕਿਹੋ ਜਿਹੇ ਬਣੇ ਆ।
एक सेकंड, वहाँ पे फिर से ग्रीन कलर की मुझे गाड़ी नजर आ रही है। ओ भाई साहब, तगड़ी गाड़ी है यार।
ਮੈਨੂੰ ਸੌਸ ਤੋਂ ਬਿਨਾਂ ਵਧੀਆ ਨਹੀਂ ਲੱਗਦਾ,
और एक काम करोगे यार, इसको तो लूट ही लूंगा मैं।
ਵੈਸੇ ਸਵਾਦ ਬਣਿਆ।
रुको भाई, इस बार तो जरा इस गाड़ी पे ही नजर रखते हैं, इसको तो लूट ही लूंगा मैं। आती है ना भाई, इसी वाले रोड पे आती है ना? हाँ, इसी वाले रोड पे आती है। रुको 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 रुको, यार रुको भाई, इस वाली गाड़ी को तो मैं जाने नहीं दूंगा अपने हाथ से। लूट के ही जाऊंगा।
ਚਲੋ ਜੀ, ਖਾ ਕੇ ਮਿਲਦੇ ਹਾਂ ਹੁਣ।
आने दो एक बार, आने दो बस, एक बार, एक बार तो आने दो।
ਹਾਂਜੀ ਫਰੈਂਡਸ, ਟਾਈਮ ਕਾਫੀ ਜ਼ਿਆਦਾ ਹੋ ਗਿਆ, ਟਾਈਮ ਹੋ ਗਿਆ 6 ਵੱਜ ਗਏ, 6:10 ਹੋ ਗਏ ਤੇ ਆਪਣਾ ਸੌਂ ਗਏ ਸੀਗੇ। 3, 3:30 ਵਜੇ ਸੌਂ ਗਈ ਸੀਗੀ ਮੈਂ, ਮਤਲਬ ਸਾਰੇ ਸੌਂ ਗਏ ਸੀਗੇ ਅਸੀਂ। ਤੇ 3:30 ਵਜੇ ਸੌਂ ਕੇ ਉਸ ਤੋਂ ਬਾਅਦ ਆਪਾਂ 3:30 ਵਜੇ ਸੌਂ ਕੇ ਨਾ 5 ਵਜੇ ਉੱਠੇ ਆ। 5 ਵਜੇ ਉੱਠ ਕੇ ਚਾਹ ਚੂਹ ਬਣਾਈ ਹੈ ਜੀ, ਚਾਹ ਬਣਾ ਕੇ ਪੀ ਕੇ ਫਿਰ ਮੈਂ ਭਾਂਡੇ ਮਾਂਜ ਕੇ ਆਈ ਹਾਂ। ਭਾਂਡੇ ਮਾਂਜਣ ਤੋਂ ਬਾਅਦ ਮੈਂ ਮਸ਼ੀਨ ਲਾ ਲਈ ਫਰੈਂਡਸ, ਮੈਂ ਕਿਹਾ ਛੇਤੀ ਦਾ ਕੰਮ ਨਿਬੇੜਦਾ, ਕਿਉਂਕਿ ਕੱਲ੍ਹ ਨੂੰ ਸੰਡੇ ਆ, ਠੀਕ ਹੈ ਜੀ। ਕੱਲ੍ਹ ਨੂੰ ਸੰਡੇ ਦੀ ਸ਼ਾਮ ਨੂੰ ਵਿਆਹ ਜਾਣਾ ਗਾ, ਠੀਕ ਆ, ਮਤਲਬ ਨਾਈਟ ਪਾਰਟੀ ਆ ਤੇ ਉੱਥੇ ਵਿਆਹ ਜਾਣਾ ਗਾ। ਤੇ ਸੂਟ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਨਾ ਬਲੈਕ ਕਲਰ ਦਾ, ਇਹ ਵਾਲਾ ਬਲੈਕ ਚਨੂਨ ਦਾ ਦੁਪੱਟਾ ਸਰਦਾਰ ਜੀ ਲੈ ਆਏ ਆ, ਡਾਈ ਕਰਨਾ ਦਿੱਤਾ ਹੋਇਆ ਸੀਗਾ। ਤੇ ਇਹਦੇ ਉੱਤੇ ਮੈਂ ਲੈਸ ਫਰੈਂਡਸ ਇਹ ਵਾਲੀ ਲੈ ਕੇ ਆਈ ਹਾਂ, ਇਸ ਲਈ ਪ੍ਰੋਪਰ ਇਸ ਤਰ੍ਹਾਂ ਦੀ ਲੈਸ ਲੈ ਕੇ ਆਈ ਹਾਂ ਦੇਖੋ। ਤੇ ਆਪਾਂ ਨਾ ਮਤਲਬ ਲੈਸ ਲਾ ਕੇ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕਰਾਂਗੇ। ਤੇ ਨਾਲ ਜਿਹੜਾ ਗੋਟਾ ਪੱਤੀ ਲੈ ਕੇ ਆਈ ਹਾਂ ਮੈਂ ਇਹ ਵਾਲੀ ਸਿਲਵਰ, ਕਿਉਂਕਿ ਤੁਹਾਨੂੰ ਪਤਾ ਵੀ ਆਪਣੇ ਕਮੀਜ਼ ਦੇ ਵਿੱਚ ਨਾ ਇਸ ਤਰ੍ਹਾਂ ਸਿਲਵਰ ਕਲਰ ਦਾ ਮੈਂ ਪਹਿਲਾਂ ਸਿਲਵਰ ਦਾ ਟੱਚ ਦਿੱਤਾ ਹੋਇਆ। ਸਿਲਵਰ ਦੇ ਨਾਲ ਹੀ ਆਪਾਂ ਥੋੜ੍ਹਾ ਡਿਜ਼ਾਈਨ ਜ਼ਿਆਦਾ ਨਹੀਂ ਕਰਦੀ, ਥੋੜ੍ਹਾ ਹੀ ਕਰੂੰਗੀ, ਕਿਉਂਕਿ ਨਹੀਂ ਤਾਂ ਜ਼ਿਆਦਾ ਓਵਰ ਹੋ ਜਾਊਗਾ, ਹੈ ਨਾ। ਤੇ ਆਪਾਂ ਨੂੰ ਹੁਣ ਮਸ਼ੀਨ ਡਾਹੀ ਆ ਤੇ ਹੁਣ ਮੈਂ ਸਟਾਰਟ ਕਰਦੀ ਹਾਂ ਇਹਨੂੰ, ਹਨਾ, ਮਤਲਬ ਦੇਖਦੀ ਹਾਂ ਕਿਵੇਂ ਡਿਜ਼ਾਈਨਿੰਗ ਕਰਦੀ ਹਾਂ। ਤੇ ਬਾਕੀ ਨਾ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗੀ, ਕੱਲ੍ਹ ਵਾਲੇ ਬਲੌਗ 'ਚ ਦਿਖਾਊਂਗੀ, ਸਾਰਾ ਸੂਟ ਰੈਡੀ ਹੋ ਜਾਊਗਾ ਮੇਰਾ ਤੇ ਦੁਪੱਟਾ ਵੀ ਰੈਡੀ ਹੋ ਜਾਊਗਾ ਮੇਰਾ ਸਾਰਾ, ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗੀ। ਤੇ ਅੱਜ ਆਪਾਂ ਬਲੌਗ ਸਵੇਰ ਤੋਂ ਸਟਾਰਟ ਕੀਤਾ ਹਨਾ, ਤੇ ਆਪਾਂ ਤੁਹਾਨੂੰ ਫਰੈਂਡਸ ਨੂੰ ਵਾਅਦਾ ਕਰਤਾ ਵੀ ਆਪਾਂ ਹਰ ਰੋਜ਼ ਤੁਹਾਨੂੰ ਡੇਲੀ ਜਿਹੜੇ ਹੈਗਾ ਬਲੌਗ ਦਿਆ ਕਰਾਂਗੇ ਹਨਾ, ਡੇਲੀ ਬਲੌਗ ਮਿਲਿਆ ਕਰੂਗਾ ਤੁਹਾਨੂੰ। ਕਾਫੀ ਦਿਨਾਂ ਤੋਂ ਮਤਲਬ ਬਲੌਗ ਜਿਹੜੇ ਹੈਗੇ ਸੀ ਨਹੀਂ ਆਪਣੇ ਸਹੀ ਆ ਰਹੇ ਹੈਗੇ, ਤੇ ਆਪਾਂ ਹੁਣ ਤੁਹਾਨੂੰ ਡੇਲੀ ਬਲੌਗ ਦਿਆ ਕਰਾਂਗੇ। ਤੇ ਅੱਜ ਦਾ ਬਲੌਗ ਤੁਹਾਨੂੰ ਅੱਜ ਮਿਲ ਜੂਗਾ ਆਹ ਵਾਲਾ, ਠੀਕ ਆ। ਤੇ ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਨਾਲ ਤੁਹਾਨੂੰ ਮਿਲਾਂਗੇ, ਠੀਕ ਆ। ਜੇ ਤੁਸੀਂ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜੇ ਫਰੈਂਡਸ ਮੇਰੀ ਵੀਡੀਓ ਤੁਹਾਨੂੰ ਥੋੜ੍ਹੀਆਂ ਜਿਹੀ ਵੀ ਚੰਗੀਆਂ ਲੱਗਦੀਆਂ ਤਾਂ ਪਲੀਜ਼ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਚਲੋ ਜੀ ਹਨਾ, ਫਿਰ ਮਿਲਦੇ ਹਾਂ ਕਿਸੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।